ਪਿੰਡ ਰਾਜਪੁਰ ਭਾਈਆਂ ਵਿਖੇ ਦਰਬਾਰ ਪੰਜ ਪੀਰਾਂ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਗੁਪਤਾ ਪਰਿਵਾਰ ਵੱਲੋਂ ਪੰਜ ਪੀਰਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਸੇਵਾਦਾਰ ਰਾਜ ਕੁਮਾਰ ਟੋਨੀ, ਰਾਜੇਸ਼ ਕੁਮਾਰ ਗੁਪਤਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਾਦਰ, ਚਿਰਾਗ ਅਤੇ ਝੰਡੇ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੇਵਾਦਾਰ ਰਾਜ ਕੁਮਾਰ ਟੋਨੀ ਨੇ ਸਾਲਾਨਾ ਜੋੜ ਮੇਲੇ ਵਿੱਚ ਸਹਿਯੋਗ ਦੇਣ ਤੇ ਧੰਨਵਾਦ ਕੀਤਾ। ਇਸ ਮੌਕੇ ਰਾਜ ਕੁਮਾਰ ਟੋਨੀ, ਮੰਜੂ ਬਾਲਾ, ਰਾਜੇਸ਼ ਕੁਮਾਰ ਗੁਪਤਾ, ਮਮਤਾ ਰਾਣੀ, ਸਾਹਿਲ ਗੁਪਤਾ, ਮੀਨੂ ਗੁਪਤਾ, ਦੀਪਕ ਗੁਪਤਾ, ਜਤਿਨ ਕੁਮਾਰ ਗੁਪਤਾ, ਵੰਸ਼ ਗੁਪਤਾ, ਤਨੀਸ਼ਾ ਗੁਪਤਾ, ਅਵਤਾਰ ਸਿੰਘ, ਜਸਵਿੰਦਰ ਸਿੰਘ ਤੋਤੂ, ਦਿਵਾਸ ਗੁਪਤਾ, ਦਿਵਮ ਗੁਪਤਾ, ਬਾਬਾ ਕੇਵਲ ਰਾਮ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸਹਿਗਲ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈ ਪੀਰਾਂ ਦੀ। ਪੰਜਾਂ ਪੀਰਾਂ ਦੀ ਥਾਂ ਤੇ ਪਿੰਡ ਰਾਜਪੁਰ ਭਾਈਆਂ ਵਿਖੇ ਲੰਗਰ ਲਗਾਏ ਗਏ ਜੀ। ਸਾਲਾਨਾ ਲੰਗਰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾਇਆ ਗਿਆ ਜੀ। ਜੈ ਪੀਰਾਂ ਦੀ। ਸੰਗਤਾਂ ਇਹ ਲੰਗਰ ਵਿੱਚ ਬਹੁਤ ਸ਼ਾਮਲ ਹੋ ਰਹੀਆਂ ਜੀ, ਲੰਗਰ ਵੀ ਛਕਣ ਗਿਆ ਜੀ। ਜੈ ਪੀਰਾਂ ਦੀ। ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਪੀਰਾਂ ਦੀ।